ਹੈਰੀ, ਚੈਨਲ ਕਰਦੇ ਕਿਆ ਕਰਦੇ ਹੁੰਦੇ?
ਸਬਸਕ੍ਰਾਈਬ
ਸਬਸਕ੍ਰਾਈਬ ਕਰਦੇ ਚੈਨਲ ਫਟਾਫਟ।
ਕਰਦੇ, ਲਾਈਕ ਵੀ ਕਰਦੇ ਆ, ਸ਼ੇਅਰ ਕਰ ਦਵਾਂ। ਸ਼ੇਅਰ ਵੀ ਕਰ ਚੱਲ।
ਹਾਂ, ਸ਼ੇਅਰ ਕਰ। ਦੇਖੀ, ਉਹ ਸਬਸਕ੍ਰਾਈਬਰ ਤਾਂ ਨਹੀਂ ਮਿਲਣਾ ਹੈ ਮੈਨੂੰ ਬਾਹਰ ਕੋਈ ਹੈ?
ਪੈਂਡਿੰਗ ਰੱਖੇ ਵੇਲੇ ਉੱਥੇ ਯਾਰ, ਨਹਾਉਂਗੇ ਧੋਉਂਗੇ, ਫੇਰ ਮਿਲੂੰਗੇ ਦਸ ਕੁ ਵਜੇ ਤੇ ਬਿਠਾਏ ਹੋਏ ਬਾਹਰ।
ਗੈਸਟ ਗੈਸਟ ਰੂਮ 'ਚ ਬਿਠਾ ਲਾ ਉਹਨਾਂ ਨੂੰ ਜੇ ਕੋਈ ਆਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਆਪਾਂ ਚੱਲੇ ਹਾਂ ਜੀ ਕੰਮ ਤੇ। ਕਿਣ ਮਣਕਾਣੀ ਸ਼ੁਰੂ ਹੋ ਗਈ, ਮੌਸਮ ਵਧੀਆ ਹੈ, ਮੀਂਹ ਪੈਣ ਦੀ ਤਿਆਰੀ 'ਚ ਹੈ ਜੀ। ਮੀਂਹ ਪੈਣ ਦੇ ਨਾਲ ਨਾਲ ਖਰੜ 'ਚ ਤੁਹਾਨੂੰ ਪਤਾ ਪਾਣੀ ਵੀ ਫੁੱਲ ਖੜ ਜਾਂਦਾ। ਨਿੱਝਰ ਚੌਂਕ ਦੇ ਅੱਗੇ ਜਾ ਕੇ ਤਾਂ ਬਹੁਤ ਬੁਰਾ ਹਾਲ ਹੈ। ਲੋ ਜੀ, ਆਪਾਂ ਪਹੁੰਚ ਗਏ। ਲੈ ਕੇ ਬਾਬੇ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਨਾ ਜ਼ੋਰਾਵਰ ਸਿੰਘ ਦੀ ਫੋਟੋ ਹੈ। ਜ਼ੋਰਾਵਰ ਦੁਕਾਨ ਤੇ ਪਹਿਲੀ ਵਾਰ ਆਇਆ ਸੀਗਾ ਤਾਂ ਉਦੋਂ ਫੋਟੋ ਖਿੱਚੀ ਸੀ। ਕਲਰ ਪ੍ਰਿੰਟ ਆਪਣੇ ਕੋਲ ਹੈਗਾ ਸੀਗਾ, ਫਿਰ ਆਪਾਂ ਫਰੇਮ ਮੰਗਾ ਕੇ ਫਰੇਮ ਦੇ ਵਿੱਚ ਜੜਤੀ। ਪਹਿਲਾ ਦਿਨ ਜ਼ੋਰਾਵਰ ਦਾ ਦੁਕਾਨ 'ਚ। ਤਿੰਨ ਵਜੇ ਚੱਲੇ ਜੀ, ਹੁਣ ਲੰਚ ਕਰਕੇ ਆਪਾਂ ਚੱਲਦੇ ਆਂ ਮੋਹਾਲੀ। ਕੋਰੀਅਰ ਫੜਾ ਕੇ ਆਣੇ ਸੀਗੇ ਤੇ ਨਾਲੇ ਆਪਾਂ ਹੁਣ ਜ਼ੋਰਾਵਰ ਨੂੰ ਵੀ ਮਿਲ ਆਈਏ। ਜ਼ੋਰਾਵਰ ਆਪਣੇ ਨਾਨਕੇ ਗਿਆ ਹੋਇਆ, ਉੱਥੇ ਬੈਠ ਕੇ ਲੰਚ ਕਰਦੇ ਆ, ਫਿਰ ਮਿਲ ਕੇ ਉਹਨੂੰ ਚੱਲਦੇ ਆਪਾਂ ਮੋਹਾਲੀ। ਜ਼ੋਰਾਵਰ ਕਿੱਥੇ ਆ? ਕਿੱਥੇ ਆ ਤੁਸੀਂ?
ਇਹ ਅੱਛੇ।
ਰੋਟੀ ਖਾਂਦੇ ਤੁਸੀਂ ਹੈ? ਨੀਨੀ ਕਰ ਨੀਨੀ ਕਰਦਾ ਮੰਮੀ। ਆਹ ਦੇਖੀ, ਹੁਣ ਅੱਖਾਂ ਬੰਦ ਕਰ ਲੈਣੀਆਂ ਨੇ, ਸੋ ਜਾਣਾ।
ਨਹੀਂ, ਆਈਜ਼ ਕਲੋਜ਼ ਨਹੀਂ ਕਰਨੀ ਹੈ।
ਦੇਖਿਓ, ਉਹ ਸੋ ਗਿਆ, ਸੋ ਗਿਆ।
ਨਹੀਂ ਨਹੀਂ ਕਰ। ਉਹ ਤੇ ਤੇ ਸੋ ਗਿਆ।
ਉਹ ਤੇਰੀ ਆ ਸਮਾਈਲ ਕਾਹਤੇ ਕਰਦਾ ਸੌਂਦਾ ਸੌਂਦਾ?
ਓਏ, ਉਹ ਤੇ ਸੋ ਗਈ। ਇਹ ਤੇ ਸੋ ਗਿਆ ਜੀ ਭਾਈ।
ਇਹ ਹੱਸ ਰਿਹਾ ਏ।
ਜਾਓ ਜੀ।
ਤੇਰੀ ਐਸੀ ਕੀ ਤੈਸੀ। ਆ ਜਾ, ਆ ਜਾ, ਆ ਜਾ।
ਇਹ ਪਾਪਾ ਨੂੰ ਦੱਸ ਦੋ ਕਿਹਦਾ ਪਿੱਲੋ ਹੈ ਇਹ? ਕਿਹਦਾ ਪਿੱਲੋ?
ਕਿਹਦਾ ਪਿੱਲੋ ਹੈ?
ਇੰਨਾ ਸੋਹਣਾ ਪਿੱਲੋ ਕਿਹਦਾ ਹੈ?
ਕਿਹਦਾ ਇਹ? ਉਹ ਛੋਟਾ ਛੋਟਾ ਜ਼ੋਰਾਵਰ ਦਾ ਹੈ।
ਦੱਸੋ ਪਾਪਾ ਨੂੰ। ਵੈਰੀ ਗੁੱਡ, ਜ਼ੋਰਾਵਰ ਦਾ ਪਿੱਲੋ ਹੈ ਇਹ। ਇੱਥੇ ਜਾਵਰ ਸੌਂਦਾ ਹੈ। ਜਾਵਰ ਕਿੱਦਾਂ ਸੌਂਦੇ ਹੋ ਇੱਥੇ, ਦੱਸ ਦਿਓ ਪਾਪਾ ਨੂੰ।
ਖਾ ਲਓ ਫਿਰ ਰੋਟੀ, ਖਾ ਲਓ ਰੋਟੀ, ਖਾ ਲਓ। ਚੱਲ
ਲਓ।
ਜ਼ੋਰਾਵਰ, ਤੁਸੀਂ ਖਾ ਲਈ ਰੋਟੀ? ਮੈਂ ਖਾ ਲਾਂ ਹੁਣ? ਹੈ, ਤੂੰ ਬੈਠੂਗਾ ਮੇਰੇ ਕੋਲ? ਬੈਠੂਗਾ ਤੂੰ ਮੇਰੇ ਕੋਲ? ਕਿੱਥੇ ਬੈਠੂਗਾ? ਕੀ ਕਰੂੰਗਾ ਇੱਥੇ ਬੈਠ ਕੇ? ਆ ਕਬੂਤਰ ਤਾਂ ਚੱਕ ਲੈ ਆਪਣਾ, ਚੱਕ ਲੈ, ਚੱਕ ਲੈ ਇਹਨੂੰ, ਉਡਾ ਦੇ ਕਬੂਤਰ ਨੂੰ, ਉਡਾ ਦੇ। ਕਿਵੇਂ ਉੱਡ ਜਾਂਦਾ ਇਹ? ਉੱਡ ਜਾਂਦਾ ਜ਼ੋਰਾਵਰ ਕਬੂਤਰ? ਹੈ, ਉੱਡ ਗਿਆ। ਆਹ ਕੌਣ ਹੈ? ਆਹ ਕੌਣ ਹੈ? ਇਹ ਕਿਹਦੀ ਗਈ ਹੈ? ਕਿਹਦੀ ਹੈ? ਨਹੀਂ ਦੇਣੀ ਹੈ?
ਕੀ ਕਹਿੰਦੇ ਤੁਸੀਂ? ਹੈਂ, ਕਿਹਦੀ ਚਾਬੀ ਆ? ਮਾਮੂ ਦੀ। ਕਿਹੜੀ ਗੱਡੀ ਹੈ? ਖੁੱਲ ਗਈ ਗੱਡੀ, ਖੁੱਲ ਗਈ। ਜੇ ਦੇਖਿਆ ਗੱਡੀ ਖੁੱਲ ਗਈ।
ਓਏ।
ਚੱਲ, ਕਿੱਥੇ ਜਾਣਾ ਤੁਸੀਂ? ਕਿੱਥੇ ਜਾਣਾ ਹੈ? ਚਲ ਠੀਕ ਆ, ਬਾਈ ਬਾਈ। ਜ਼ੋਰਾਵਰ, ਕਿੱਥੇ ਨੂੰ ਜਾਣਾ? ਚੱਲ ਆ ਜਾ, ਆ ਜਾ, ਛੇਤੀ ਆ ਜਾ, ਛੇਤੀ ਆ ਜਾ, ਚੱਲਿਆ ਫਿਰ। ਆ ਜਾ, ਆ ਜਾ, ਆ ਜਾ, ਆ ਜਾ ਜਲਦੀ ਆ ਜਾ, ਆ ਜਾ, ਕਿੱਥੇ ਆ ਜਾ। ਉਹ ਇੱਥੇ ਇੱਥੇ ਨਹੀਂ। ਚੱਲ ਚਲੋ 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 ਚਲ ਠੀਕ ਆ ਭਾਈ, ਬਾਏ। ਚੱਲ, ਕਿੱਥੇ ਜਾਣਾ ਹੈ? ਆਫਿਸ ਤੁਸੀਂ ਕੀ ਕਰਨਾ? ਚੱਲ ਠੀਕ ਹੈ, ਬਾਏ, ਓਕੇ। ਕੀ ਕਰਨਾ ਹੈ ਤੁਸੀਂ?
ਹਾਂ।
ਕੀ ਕਰਨਾ ਮੇਰੇ ਨਾਲ ਹੈ?
ਮੈਂ ਤਾਂ ਤੈਨੂੰ ਉਹ ਦੇ ਕੇ ਆਉਣਾ, ਉਹ ਦੇ ਕੇ ਆਉਣਾ।
ਕਿਆ ਨਾ ਪੁੱਤ, ਤੁਸੀਂ ਤੁਸੀਂ ਗੇੜਾ ਲੈ ਲਓ, ਫਿਰ ਹੁਣ ਉਤਰ ਜਿਓ, ਠੀਕ ਹੈ?
ਹਾਂ,
ਇੱਕ ਗੇੜਾ ਲੈ ਲਓ, ਫਿਰ ਉਤਰ ਜਿਓ।
ਫਿਰ ਪਾਪਾ ਨਾਲ ਜਾਊਂਗਾ।
ਹਾਂ, ਫਿਰ ਪਾਪਾ ਨਾਲ ਜਾਣੀ, ਉਹ ਦਾਦੀ ਦੇਖਦੇ ਤੈਨੂੰ। ਜ਼ੋਰਾਵਰ ਕੋਲ ਜਾਣਾ ਹੈ?
ਹਮ ਹਮ
ਮਿਸ ਕਰਦਾ ਤੈਨੂੰ? ਯਾਦ ਆਉਂਦੀ ਤੈਨੂੰ ਦੀ ਕਿੰਨੀ?
ਹਮ ਅੰਨੀ ਯਾਦ ਆਉਂਦੀ ਆ।
ਫਿਰ ਫੋਨ ਤਾਂ ਕਰਦਾ ਨਹੀਂ ਉਹਨੂੰ।
ਕਰਦੇ।
ਕਦ ਕਰਿਆ ਤੂੰ ਫੋਨ?
ਮੰਮਾ ਨੇ ਕਰਿਆ ਤਾ।
ਅੱਛਾ, ਫਿਰ ਤੁਸੀਂ ਗੱਲ ਕਰੀ ਦੀ?
ਹਮ ਹਮ
ਕਿਆ ਕਹਿੰਦਾ ਤਾ ਜ਼ੋਰਾਵਰ?
ਰਾਵਣ ਨੂੰ ਕਿਹਾ ਮੈਂ ਵੀ ਨਾ ਤੂੰ ਮੇਰੇ ਕੋਲ ਆ ਜਾ।
ਫਿਰ ਕੀ ਫਿਰ ਜ਼ੋਰਾਵਰ ਕਿਆ ਕਹਿੰਦਾ ਤਾ?
ਨਹੀਂ, ਜ਼ੋਰਾਵਰ ਕੋਲ ਜਾਣਾ।
ਚੱਲ ਤੈਨੂੰ ਕੱਲ੍ਹ ਘੁਮਾ ਕੇ ਲੈ ਕੇ ਆਉਂਗਾ, ਠੀਕ ਹੈ?
ਨਹੀਂ।
ਹੁਣ ਥੋੜੀ ਨਾ, ਹੁਣ ਤਾਂ ਮੈਂ ਜਾਣਾ ਹੈ ਕੰਮ ਪਰ। ਸਮਾਨ ਆਪਾਂ ਚੱਕ ਲਿਆ ਜੀ ਸਾਰਾ ਜਿਹੜਾ ਕੋਰੀਅਰ ਕਰਨਾ। ਹੁਣ ਆਪਾਂ ਚੱਲੇ ਆ ਕੋਰੀਅਰ ਕਰਨ ਮੋਹਾਲੀ ਮੇਨ ਆਫਿਸ ਆਪਣੇ, ਜਿੱਥੇ ਕੋਰੀਅਰ ਬੁੱਕ ਹੁੰਦੇ ਆ।
ਦੇਖੋ ਜੀ ਖਰੜ ਦੀ ਸ਼ਾਨ। ਸਤਿ ਸ੍ਰੀ ਅਕਾਲ ਵੀਰੇ। ਤੰਗ ਨਾ ਕਰ ਕਰਨ, ਤੈਨੂੰ ਤੰਗ ਨਾ ਕਰ ਅੱਜ। ਲਓ ਜੀ, ਕੋਰੀਅਰ ਦੇ ਕੇ ਹੋ ਗਏ ਆਪਾਂ ਫ੍ਰੀ, ਹੁਣ ਚੱਲੀਏ ਵਾਪਸ। ਹਾਂਜੀ, ਘਰੇ ਪਹੁੰਚਦੇ ਪਹੁੰਚਦੇ ਦਸ ਵੱਜ ਚੁੱਕੇ ਜੀ। ਅੱਜ ਬਹੁਤ ਲੇਟ ਹੋ ਗਏ ਜੀ। ਸੋ ਆਪਾਂ ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਮਿਲਦੇ ਤੁਹਾਨੂੰ ਹੁਣ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਧੰਨਵਾਦ।